ਮੈਂ ਆਸਤੀਸ਼ ਬਲਾਟੀ ਹਲਮਾਨਗੜ ਤੋਂ Rajasthan ਤੋਂ ਮੇਰਾ ਚਾਰ ਲੱਖ ਆਮ ਹੈ 40 ਸਾਲ ਤੋਂ ਤੇ ਮੈਨੂੰ ਜਦੋਂ ਬਿਮਾਰੀ ਹੋਈ ਮੈਨੂੰ ਕੋਈ ਪਤਾ ਨਹੀਂ ਲੱਗਾ ਤੇ ਮੈਂ ਕੋਈ ਡਾਕਟਰ ਨਹੀਂ ਛੱਡਿਆ ਟੀਕੇ ਵਗੈਰਾ ਲਾਉਂਦਾ ਸੀਗਾ ਬੀਪੀ ਦੀਆਂ ਗੋਲੀਆਂ ਚੱਲਦੀਆਂ ਸੀ ਗੋਲੀਆਂ ਯਾਨੀ ਦੂਰ ਦੂਰ ਤੱਕ ਇਲਾਜ ਕਰਾਇਆ ਜੀਗਾ ਕੀ ਪ੍ਰਾਣੋਂ ਕੀ ਆਉਂਦੀ ਸੀ ਤੁਹਾਨੂੰ ਸ਼ੂਗਰ ਦੀ ਪ੍ਰਾਣੋਂ ਸੀ ਸ਼ੂਗਰ ਸੀਗਾ ਜਿਵੇਂ ਦਿੱਕਤ ਕਿੰਨੇ ਸਾਲਾਂ ਤੋਂ ਸ਼ੂਗਰ ਸੀ ਸ਼ੂਗਰ ਦਾ ਪਤਾ ਨਹੀਂ ਲੱਗਿਆ 17 ਸਾਲ ਤੋਂ ਪਹਿਲਾਂ ਹੀ ਸੀਗੀ ਪਤਾ ਨਹੀਂ ਪਰ ਮੈਨੂੰ 17 ਸਾਲ ਤੋਂ ਪਤਾ ਲੱਗਿਆ ਜਦੋਂ ਅੱਛਾ ਉਸ ਤੋਂ ਉਦੋਂ ਤੋਂ ਤੁਸੀਂ ਇੰਜੈਕਸ਼ਨ ਲਵਾਉਂਦੇ ਸੀਗੇ ਇਨਸੋਲ ਵੀ ਲੈਂਦਾ ਸੀਗਾ ਤੇ ਮੈਂ ਟੇਮਰਲ ਗੋਲੀਆਂ ਵਗੈਰਾ ਕਾਫੀ ਲੈਂਦਾ ਸੀਗਾ ਓਕੇ ਹੋਰ ਕੀ ਪ੍ਰੋਬਲਮ ਸੀ ਬੀਪੀ ਦੀ ਵੀ ਗੋਲੀ ਲੈਂਦੇ ਸੀ ਬੀਪੀ ਦੀ ਗੋਲੀ ਵੀ ਜਲਦੀ ਸੀਗੀ ਇੱਕ ਤੁਸੀਂ ਦਰਦ ਕਹਿੰਦੇ ਸੀ ਹਾਂ ਹਾਂ ਡਾਕਟਰ ਕਹਿੰਦਾ ਸੀ ਹਾਰਟ ਦੀ ਦਰਦ ਹੈ ਹਾਰਟ ਦੀ ਦਰਦ ਹੈ ਮੇਰੇ ਜਦੋਂ ਇਹ ਜੂਸ ਪੀਤਾ ਨਾ ਮੈਨੂੰ ਸਾਰਾ ਕੁਝ ਯਾਨੀ ਕੋਈ ਪ੍ਰੋਬਲਮ ਨਹੀਂ ਰਹੀ ਮੇਰੀ ਓਕੇ ਜਦੋਂ ਦਾ ਬਾਡੀ ਸਰਵਸ ਦੇ ਪੰਜ ਜੂਸ ਪੀਤੇ ਆ ਹਾਂ ਹੁਣ ਤੁਹਾਨੂੰ ਮਾਲਾ ਕੋਈ ਪ੍ਰੋਬਲਮ ਨਹੀਂ ਜਿਹੜੀ ਇਨਸੂਲਿਨ ਲਵਾਉਂਦੇ ਸੀ ਉਹ ਲਾਉਂਦੇ ਹੁਣ ਦਵਾਈਆਂ ਦੋਈਆਂ ਸਭ ਬੰਦ ਕਰ ਦਿੱਤੀ ਅੱਛਾ ਇਨਸੂਲਿਨ ਵੀ ਨਹੀਂ ਲਵਾਉਂਦੇ ਕੋਈ ਗੋਲੀ ਨਹੀਂ ਖਾਂਦੇ ਕੋਈ ਇਨਸੂਲਿਨ ਨਹੀਂ ਕੋਈ ਕੋਈ ਬੀਪੀ ਦੀ ਗੋਲੀ ਨਹੀਂ ਕਿਸੇ ਕਿਸੇ ਦੀ ਸ਼ੂਗਰ ਹੁਣ ਕਿੰਨੀ ਰਹਿੰਦੀ ਥੋੜੀ ਸ਼ੂਗਰ 130 ਰਹਿੰਦੀ ਹੈ ਜੀ ਅੱਛਾ ਹੁਣ ਸਾਰਾ ਓਕੇ ਆ ਇੱਕ ਦੋ ਕਹਿੰਦੇ ਧੰਮ ਚੜਦਾ ਤੁਰਿਆਂੀਆਂ ਦਾ ਉਹ ਮੈਂ ਉਹ ਕਹਿੰਦਾ ਮੇਰੇ ਨੇੜੇ ਨਹੀਂ ਹੁੰਦਾ ਅੱਛਾ ਓਕੇ ਆ ਹੁਣ ਤੁਰੇ ਕਰਦੇ ਆ ਬਿਲਕੁਲ ਹੈ ਜੀ ਠੀਕ ਆ ਹੁਣ ਜਿਹੜੇ ਪਰਿਵਾਰ ਥੋੜੀ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਕਹੋਗੇ ਇਹ ਸਸਤੇ ਜੂਸ ਹੈ ਬਿਲਕੁਲ ਕੋਈ ਮਹਿੰਗੇ ਨਹੀਂ ਇਹ ਯੂਜ਼ ਕਰੋ ਬਿਮਾਰੀਆਂ ਹਾਂ ਹਰ ਬਿਮਾਰੀ ਠਕੂਗੀ ਠੀਕ ਹੈ ਜੀ ਤੁਸੀਂ ਖਰਚਾ ਬਹੁਤ ਕਰਤਾ ਸੀ ਇਸ ਦਵਾਈਆਂ ਤੇ ਮੈਂ ਬਹੁਤ ਪੈਸਾ ਕਿਤੋਂ ਕਿਤੇ ਦਵਾਈਆਂ ਖਾਦੀ ਮੈਂ ਬਿਕਾਨੇ ਅੱਧ ਤੱਕ ਜਾਂਦਾ ਰਿਹਾ ਗੰਗਾ ਨਰ ਤਾਈ ਜਾਂਦਾ ਰਿਹਾ ਮੈਨੂੰ ਯਾਨੀ ਕੋਈ ਫਾਇਦਾ ਨਹੀਂ ਮਿਲਿਆ ਮੈਨੂੰ ਮੇਰਾ ਨੁਕਸਾਨ ਹੀ ਨੁਕਸਾਨ ਮੇਰਾ ਕਦੀ ਲੀਵਰ ਕਰਾ ਹੋ ਗਿਆ ਕਦੀ ਗੁਰਦੇ ਖਰਾ ਹੋ ਗਏ ਇਹ ਪੰਜੇ ਜੂਸਾਂ ਨੇ ਹੁਣ ਤੁਸੀਂ ਜਿਵੇਂ ਫਿੱਟੋ ਬਿਲਕੁਲ ਮੈਂ ਫਿੱਟ ਹਾਂ ਓਕੇ ਧੰਨਵਾਦ